ਇਹ ਚਿਣ ਕੇ ਲਾਈ ਹੈ ਜੀ, ਇਹ ਚਿਣ ਕੇ ਲਾਈ ਹੈ ਜੀ। ਚਿਣ ਕੇ ਲਾਈ ਹੈ। ਫਿਰ ਚਿਣ ਕੇ ਐਂ ਕਰੋ, ਤੁਸੀਂ ਲਿਫਾਫੇ 'ਚ ਪਾਓ।
ਬੋਵੀ ਬਣਿਆ ਬੇਲਪੁੜੀ ਵਾਲਾ। ਇਹ ਆ ਗਿਆ। ਇਹ ਦੇਖੋ ਜੀ, ਹੁਣ ਤੁਹਾਨੂੰ ਨਾਲ ਨਾਲ ਦੱਸੀ ਜਾਏ ਕਿਵੇਂ ਬਣਾ ਰਹੀ ਤੁਸੀਂ ਬੇਲਪੁੜੀ।
ओ जी, ऐसे तो बंदा वैसे छूता नहीं ऐसी जगह तो।
ਇਹ ਪਾਏ ਟੈਂਕਾ ਟਮਾਟਰ,
ਵੀਡੀਓ ਬਣ ਰਹੀ ਬਾਈ ਤੇਰੀ, YouTube ਤੇ ਪੈਣੀ ਹੈ।
ਪੱਪਾ ਪਿਆਜ਼।
ਪਹਿਲਾਂ ਕੀ ਪਾ ਰਿਹਾ ਬਾਈ?
टमाटर टमाटर पा रहा भाई।
ਟਮਾਟਰ। ਇਹ ਦੇਖੋ ਜੀ। ਬਾਈ ਕਿੱਥੇ ਰਹਿੰਦਾ? ਇੱਥੇ ਹੀ ਨੇੜੇ ਤੇੜੇ ਹੀ ਕਿ ਦੂਰ ਤੋਂ ਆਏ?
अंब से आते हैं।
ਅੰਬ ਤੋਂ ਆਏ। ਆਏ ਐਤਵਾਰ? ਐਤਵਾਰ ਭੀੜ ਹੁੰਦੀ ਨਾ ਇੱਥੇ?
नहीं नहीं, परमानेंट ही आते हैं।
ਡੇਲੀ ਹੈ? ਰੋਜ਼ ਇੰਨੀ ਸੰਗਤ ਹੁੰਦੀ ਹੈ?
इतनी थोड़ी कम होती है बाकी।
ਐਤਵਾਰ ਜ਼ਿਆਦੀ ਹੁੰਦੀ ਕੁਝ।
ਲੋਕਲ ਬੰਦੇ ਜ਼ਿਆਦਾ ਨੇ ਇੱਥੇ। ਲੋਕ ਲੋਕਲ ਬੰਦੇ ਵੀ ਜ਼ਿਆਦਾ ਨੇ ਹਨਾ।
गर्मी ज़्यादा है, क्या करना है।
ਚਲੋ ਇਹ ਪਾਇਆ ਇੰਨਾ ਸਾਰਾ, ਕਿੰਨੇ ਦੀ ਬਣਾ ਰਹੇ ਆ ਭਰਾ?
भाई बीस रुपए की है, तीस रुपए की है। मिर्च डालूं?
ਤੀਹ ਦੀ ਕਰ ਦੇ ਇੱਕ ਵਾਰੀ, ਤੀਹ ਦੀ। ਹਾਂ, ਮਿਰਚ ਪਾ ਰਹੀ। ਇਹ ਪਿਆਜ਼ ਪਾਏ ਨੇ ਬਾਈ ਨੇ, ਮਿਰਚ ਪਾਈ ਹੈ।
बीस रुपए की है भाई।
ਚੰਗੀ ਤਰ੍ਹਾਂ ਬਣਾ ਕੇ ਨਿੰਬੂ ਨਿੰਬੂ ਚੰਗੀ ਤਰ੍ਹਾਂ ਨਿਚੋੜ ਦੀ। ਨਾਮ ਕਿਆ ਹੈ ਆਪਕਾ ਭਾਈ?
मेरा नाम भाई सुरेश है।
ਹੈ ਸੁਰੇਸ਼?
सुरेश है।
ਸੂਰੇ?
पा के देख लो भाई।
ਸ਼ਰੇ। ਇਹ ਦੇਖੋ ਜੀ, ਥੱਲੇ ਨਾਰ ਸਿੰਘ ਵੀਰ ਬਾਬਾ ਜੀ ਦੇ ਦਰਬਾਰ ਤੇ ਹੈ ਬਾਈ, ਇੱਥੇ ਤੁਹਾਨੂੰ ਮਿਲੇਗਾ। ਕਹਿੰਦਾ ਰੈਗੂਲਰ ਆਉਂਦੇ ਆ ਇੱਥੇ। ਇਹ ਨਿੰਬੂ ਨਿਚੋੜ ਕੇ ਐਨ ਟੇਸਟੀ।
ਮੈਨੂੰ ਤੇ ਐ ਮੇਰੀ ਨੀਂਦਰ ਹਟ ਗਈ ਬਸ।
पा दीजिए मिर्च।
ਪਾਤੀ ਹੈ, ਪਾਤੀ ਹੁਣੇ ਭਾਈ।
पा दी भाई मिर्च और तेज हो गई।
ਉਹ ਦੇਖੋ ਜੀ, ਰੈਡੀ ਕਰਕੇ ਦਿੱਤੀ। ਵੀਹ ਵੀਹ ਵਾਲੀਆਂ ਦੋ ਕਰ ਦਿਓ।
चम्मच नहीं, हाथ से ही।
ਇਹ ਫੜਿਓ। ਇਹ ਦੇਖੋ ਜੀ, ਇਹਦੀ ਆਖਰੀ ਇੱਛਾ ਹੈ, ਮਤਲਬ ਇੱਥੇ ਦੀ, ਬਾਅਦ ਚ ਇਹਨੇ ਬਾਹਰ ਟੁਰ ਜਾਣਾ। ਉਹ ਫੜ।
दूसरा नोट।
ਬੋਵੀ ਨੂੰ ਬੇਲਪੂੜੀ ਖਵਾਉਣ ਤੋਂ ਬਾਅਦ ਅਸੀਂ ਬਾਬਾ ਜੀ ਦੇ ਥੱਲੇ ਦਰਬਾਰ ਤੋਂ ਉੱਪਰ ਅਸੀਂ ਆ ਗਏ। ਬਾਬਾ ਵਡਭਾਗ ਸਿੰਘ ਜੀ ਨੇ ਜਿੱਥੇ ਬੈਠ ਕੇ ਤਪੱਸਿਆ ਕੀਤੀ ਸੀ, ਬੇਰੀ ਸਾਹਿਬ। ਆਓ ਜੀ, ਦਰਸ਼ਨ ਕਰਦੇ ਹਾਂ ਬਾਬਾ ਜੀ ਦੇ ਦਰਬਾਰ ਦੇ। ਇਹ ਬੇਰੀ ਸਾਹਿਬ, ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ, ਡੇਰਾ ਸਾਹਿਬ ਬਾਬਾ ਜੀ ਦੇ ਦਰਬਾਰ, ਸੰਗਤਾਂ।
ਲਓ ਸੰਗਤੋ, ਇਹ ਉਹ ਬੇਰੀ ਸਾਹਿਬ ਏ ਜਿੱਥੇ ਨਾਹਰ ਸਿੰਘ ਵੀਰ ਨੂੰ ਪਿੰਜਰੇ ਵਿੱਚ ਕੈਦ ਕੀਤਾ ਸੀ ਤੇ ਉਹਨੂੰ ਸੇਵਾ ਕਰਨ ਵਾਸਤੇ ਇੱਥੋਂ ਧੌਲੀ ਧਾਰ ਭੇਜ ਦਿੱਤਾ ਗਿਆ ਸੀ ਥੱਲੇ। ਤੇ ਅੱਗੇ ਇਹ ਮਾਤਾ ਰਾਜ ਕੌਰ ਜੀ ਦੀ ਸਮਾਧ ਏ, ਬਾਬਾ ਜੀ ਦੀ ਮਾਤਾ ਜੀ ਦੀ। ਸੰਗਤ ਜੀ, ਇਹ ਸਮਾਧ ਬੀਬੀ ਭਾਨੀ ਜੀ, ਬਾਬਾ ਜੀ ਦੀ ਭੈਣ, ਬਾਬਾ ਵਡਭਾਗ ਸਿੰਘ ਜੀ ਦੀ ਬੀਬੀ ਭਾਨੀ ਜੀ, ਉਹਨਾਂ ਦੀ ਸਮਾਧ।